ਲਓ ਵੀਰ ਜੀ, ਸਾਡਾ ਵੀਰ ਹੜ੍ਹਾਂ ਤੋਂ ਡਰ ਦੇ ਕਾਰਨ ਸੁਰੱਖਿਅਤ ਥਾਵਾਂ ਤੇ ਪਸ਼ੂ ਲੈ ਕੇ ਜਾਂਦਾ ਹੋਇਆ। ਤੇ ਪੁੱਛਨੇ ਆਂ ਵੀਰ ਜੀ ਹੁਣਾਂ ਨੂੰ ਕਿ ਪਿੰਡ ਗੱਗੋਮਾਹਲ ਤੋਂ ਆਪਣੇ ਵੀਰ ਜੀ ਹੁਣੀ। ਵੀਰ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਜੀ?
ਵਧੀਆ, ਵਧੀਆ ਵੀਰ ਜੀ।
ਤੇ ਮੰਨ ਲਓ ਪਾਣੀ ਆ ਗਿਆ ਫਿਰ ਇੱਧਰ?
ਵੇਖੋ ਵੀਰ ਜੀ, ਹੁਣ ਤਿਆਰੀਆਂ ਜੀ ਆ, ਪਹਿਲਾਂ ਹੀ 10 ਮਿੰਟ ਤੁਰ ਪਏ ਆ।
ਲਓ ਵੀਰ ਜੀ ਉਹਨਾਂ ਨੇ ਪਹਿਲਾਂ ਹੀ ਆਪਣਾ ਇੰਤਜ਼ਾਮ ਕਰ ਲਿਆ, ਕਿਉਂਕਿ ਇਹਨਾਂ ਦੇ ਪਿੰਡ ਪਾਣੀ ਐਂਟਰ ਹੋ ਗਿਆ। ਵੀਰ ਜੀ ਹੁਣੀ ਡੇਰੇ ਤੋਂ, ਬਾਵੇ ਕਿਲੇ ਤੋਂ। ਤੇ ਬਾਕੀ ਵੇਹਨੇ ਅੱਗੇ ਜਾ ਕੇ। ਲਓ ਜੀ ਭਾਜੀ, ਆ ਵੇਖੋ ਵਿਚਾਰੇ ਆਪਣਾ ਸਾਰਾ ਮਾਲ ਡੰਗਰ ਲੱਦ ਕੇ ਤੇ ਵੀਰ ਹੁਣੀ ਜਾ ਰਹੇ ਆ। ਆ ਵੇਖੋ ਵਿਚਾਰੇ ਦਾ ਹਾਲ। ਵੇਖੋ ਜੀ, ਬਹੁਤ ਹੀ ਜ਼ਿਆਦਾ ਪਾਣੀ ਦੇ ਨਾਲ ਹੋ ਗਿਆ ਜੇ। ਇੱਧਰ ਵੀ ਵੇਖੋ, ਵੇਖੋ ਆਪਣੇ ਵੀਰ ਹੁਣੀ, ਇਹਨਾਂ ਵਿਚਾਰਿਆਂ ਨੇ ਇੱਥੇ ਪਸ਼ੂ ਖਿਲਾਰੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਵਧੀਆ ਜੀ, ਵਧੀਆ।
ਵਧੀਆ। ਤੇ ਕੱਢ ਲਿਆਂਦੇ ਆ ਪਸ਼ੂ?
ਹਾਂਜੀ, ਹਾਂਜੀ।
ਠੀਕ ਆ ਵੀਰ ਜੀ, ਪਾਣੀ ਬਹੁਤ ਆ ਗਿਆ ਆਪਣੇ ਉੱਧਰ, ਹਨਾ?
ਹਾਂਜੀ, ਹਾਂਜੀ, ਬਹੁਤ ਜ਼ਿਆਦਾ।
ਠੀਕ ਆ। ਹੋਰ ਅੰਕਲ ਜੀ?
ਵਧੀਆ ਜੀ, ਵਧੀਆ।
ਵਧੀਆ ਚਾਹੀਦਾ ਜੀ। ਹੋਰ ਠੀਕ ਠਾਕ ਆ?
ਠੀਕ ਆ, ਠੀਕ ਆ।
ਚਲੋ ਠੀਕ ਹੀ ਚਾਹੀਦਾ ਜੀ।
ਧਾਲੀਵਾਲ ਨੂੰ ਪਾ ਦੇ।
ਹਾਂਜੀ। ਆ ਵੇਖੋ, ਸਭ ਆਪਾਂ ਸੁਰੱਖਿਆ ਥਾਵਾਂ ਤੇ ਜਾ ਰਹੇ ਆ। ਆ ਵੇਖੋ, ਸਾਰਾ ਕੁਛ ਸੂਰ ਸਮੇਤ ਸਾਰਾ ਕੁਛ ਲੱਦਿਆ ਇਹਨਾਂ ਵੀਰਾਂ ਨੇ। ਤੇ ਇੱਧਰ ਫੇਰ ਵੇਖੋ ਤੁਸੀਂ ਅੱਗੇ ਵੀ। ਦਵਾ ਦਵ ਆਪੋ ਆਪਣੇ ਹੱਥਾਂ ਪੈਰਾਂ ਦੀ ਸਾਰੇ ਭੈਣ ਭਰਾਵਾਂ ਨੂੰ ਪਈ ਆ। ਗੁੱਜਰ ਵਿਚਾਰੇ ਵੀ ਸੁਰੱਖਿਆ ਥਾਵਾਂ ਤੇ ਵੇਖੋ ਆਪਣਾ ਮਾਲ ਡੰਗਰ ਲੈ ਕੇ ਜਾ ਰਹੇ ਆ। ਆਜੋ ਤੁਹਾਨੂੰ ਵਿਖਾਉਂਦੇ ਆ, ਇਹ ਚਮਿਆਰੀ ਅੱਡਾ ਏ ਜਿਹੜਾ, ਉੱਥੋਂ ਦੀ ਫੋਕਲ ਪੁਆਇੰਟ ਦੇ ਹਾਲਾਤ ਆ। ਵੇਖੋ ਵਿਚਾਰੇ ਲੋਕਾਂ ਨੇ ਸਭ ਸਮਾਨ ਪਸ਼ੂ ਲੱਦ ਲੁੱਦ ਕੇ ਲਿਆ ਕੇ ਤੇ ਲਾਏ ਆ। ਵੇਖੋ ਪਸ਼ੂ ਹੀ ਪਸ਼ੂ ਆ, ਸਭ ਮੰਡੀ ਭਰੀ ਪਈ ਆ ਫੋਕਲ ਪੁਆਇੰਟ। ਇੱਧਰ ਵੀ ਵੇਖੋ, ਇਹ ਦਾਣਿਆਂ ਵਾਲੀ ਮੰਡੀ ਆ, ਇਹ ਸਭ ਭਰੀ ਪਈ ਆ। ਆਹ ਵੇਖੋ, ਬਹੁਤ ਹੀ ਮਾੜੇ ਹਾਲਾਤ ਆ, ਉੱਧਰੋਂ ਮੀਂਹ ਵੀ ਪੈ ਰਿਹਾ ਏ ਜ਼ੋਰਾਂ ਤੇ। ਤੇ ਇੱਧਰ ਵੀ ਤੁਹਾਨੂੰ ਵਿਖਾਉਂਦੇ ਆ, ਵੇਖੋ ਸਭ ਮੰਡੀਆਂ ਭਰੀਆਂ ਪਈਆਂ ਏ ਤੇ ਉੱਤੋਂ ਬਾਰਿਸ਼ ਵੀ ਬਹੁਤ ਹੋ ਰਹੀ ਆ। ਇਹ ਪਿੰਡ ਚਮਿਆਰੀ ਪੁਲਿਸ ਚੌਂਕੀ। ਤੇ ਕਰਦੇ ਆ ਡਾਕਟਰ ਸਾਹਿਬ ਨਾਲ ਵੀ ਗੱਲਬਾਤ, ਆਪਣੇ ਪਿੰਡ ਦੇ ਡਾਕਟਰ ਸਾਹਿਬ ਆ। ਡਾਕਟਰ ਸਾਹਿਬ, ਪਿੱਛੇ ਕੀ ਹਾਲਾਤ ਆ?
ਮਹਾਰਾਜ ਜੀ, ਜਿਹੜਾ ਪਿੰਡ ਆਪਣਾ ਇੱਧਰ ਕਰਾਲੀ ਆ।
ਹਾਂ, ਕਰਾਲੀਆਂ ਪਿੰਡ।
ਪਿੰਡ ਦੇ ਨਾਲੋਂ ਸੱਕੀ ਜਾਂਦੀ ਜਿਹੜੀ।
ਹਾਂ, ਜਿਹੜੀ ਸੱਕੀ ਸੇਮ ਨਾਲਾ ਜਾਂਦਾ।
ਹਾਂ, ਇਹ ਕਰਾਲੀਆਂ ਦੇ ਲਾਗੋਂ ਟੁੱਟ ਗਈ ਆ। ਕਰਾਲੀ ਪਿੰਡ ਇਹਨੇ ਸੜਕ ਦਾ ਪਾਣੀ ਪਾਣੀ ਕਰਤਾ ਸੜਕਾਂ।
ਲਓ ਵੀਰ ਜੀ, ਕਰਾਲੀਆਂ ਪਿੰਡ ਕਹਿੰਦੇ ਵੀ ਸਾਰਾ ਹਿਸਾਬ ਨਾਲ ਟੁੱਟ ਗਿਆ ਏ।
ਵੀਰ ਜੀ, ਜਿੱਥੇ ਜਿੱਥੇ ਵੀ ਤੁਸੀਂ ਹੈਗੇ ਜੇ, ਤੁਸੀਂ ਆਪਣਾ ਧਿਆਨ ਰੱਖ ਕੇ, ਚਾਰ ਚੁਫੇਰੇ ਦਾ ਵੇਖ ਕੇ, ਹਾਂਜੀ, ਤਿਆਰੀ ਕਰਕੇ ਤੇ ਆਪਣਾ ਸਾਰਾ
ਹਾਂਜੀ, ਹਾਂਜੀ। ਹਾਂਜੀ, ਹਾਂਜੀ, ਬਿਲਕੁਲ। ਸੁਰੱਖਿਅਤ ਥਾਵਾਂ ਤੇ ਜਾਓ ਮੇਰੇ ਭੈਣ ਭਰਾ, ਹੈਂ। ਮਾਲ ਡੰਗਰ ਪਰਿਵਾਰ ਸਾਰਾ ਸੁਰੱਖਿਅਤ ਥਾਵਾਂ ਤੇ, ਸਾਡੀ ਤੇ ਹੱਥ ਜੋੜ ਕੇ ਇਹੋ ਬੇਨਤੀ।
ਬਾਕੀ ਤੇ ਜੋ ਵੀ ਬੰਦਾ ਸਭ ਕੁਝ ਕਰ ਲੈਂਦਾ।
ਬਿਲਕੁਲ, ਬਿਲਕੁਲ ਭਾਜੀ। ਠੀਕ ਆ ਭਾਜੀ, ਬਹੁਤ ਵਧੀਆ ਵਿਚਾਰ ਨੇ ਤੁਹਾਡੇ। ਡਾਕਟਰ ਸਾਹਿਬ ਨੇ ਵੀ ਇਹੋ ਵਿਚਾਰ ਦਿੱਤੇ ਆ।
ਤੇ ਲਓ ਵੀਰ ਜੀ, ਇੱਧਰ ਵੀ ਹਿਸਾਬ ਨਾਲ ਤਿਆਰੀ ਆ ਲੋਕਾਂ ਦੀ ਸਮਾਨ ਸਮੂਨ ਲੱਦਣ ਦੀ। ਤੇ ਬਹੁਤ ਬਹੁਤ ਧੰਨਵਾਦ ਜੀ।